ਹੈ, ਫਿਰੋਜ਼ਪੁਰ ਦੇ ਵਿੱਚ ਧਰਮ ਦੇ ਆਧਾਰ ਤੇ ਵੀ ਵੋਟ ਪੈਂਦੀ ਹੈ, ਫਿਰੋਜ਼ਪੁਰ ਦੇ ਵਿੱਚ ਇਲਾਕੇ ਦੇ ਆਧਾਰ ਤੇ ਵੀ ਵੋਟ ਪੈਂਦੀ ਹੈ ਤੇ ਫਿਰੋਜ਼ਪੁਰ ਦੇ ਵਿੱਚ ਜਿਹੜਾ ਫਾਜ਼ਿਲਕਾ, ਬੱਲੂਆਣਾ, ਬੋਹੜ ਵਾਲਾ ਇਲਾਕਾ, ਉੱਥੇ ਬੀਜੇਪੀ ਦੀ ਠੀਕ ਠਾਕ ਵੋਟ ਹੈ।
ਸੰਗਰੂਰ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਗੁਰਮੀਤ ਸਿੰਘ ਮੀਤ ਹੇਅਰ ਦੀ ਵੱਡੀ ਲੀਡ ਮਿਲਣ ਤੋਂ ਬਾਅਦ ਆਮ ਆਦਮੀ ਪਾਰਟੀ ਦੇ ਵਰਕਰਾਂ ਤੇ ਲੀਡਰਾਂ ਵਿੱਚ ਖੁਸ਼ੀ ਦੀ ਲਹਿਰ ਵੇਖਣ ਨੂੰ ਮਿਲ ਰਹੀ ਹੈ। ਪੰਜਾਬ ਦੇ ਵਿੱਤ ਮੰਤਰੀ ਹਰਪਾਲ ਚੀਮਾ ਦੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਰਿਹਾ।
ਤਾਂ ਮੈਨੂੰ ਇਹ ਲੱਗਦਾ ਕਿ ਮੇ ਬੀ ਬੱਲੂਆਣਾ, ਅਬੋਹਰ ਤੇ ਫਾਜ਼ਿਲਕਾ ਦੇ ਰਾਉਂਡ ਆਏ ਨੇ, ਜਿਨ੍ਹਾਂ ਕਰਕੇ ਰਾਣਾ ਗੁਰਮੀਤ ਸਿੰਘ ਸੋਢੀ ਇੱਕੋ ਦਮ ਅੱਗੇ ਆਏ ਨੇ।
ਤਸਵੀਰਾਂ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਕਿਸ ਤਰ੍ਹਾਂ ਆਮ ਆਦਮੀ ਪਾਰਟੀ ਦੇ ਵਰਕਰਾਂ ਵੱਲੋਂ ਜਸ਼ਨ ਮਨਾਏ ਜਾ ਰਹੇ ਨੇ। ਮੀਡੀਆ ਨਾਲ ਗੱਲ ਕਰਦਿਆਂ ਪੰਜਾਬ ਦੇ ਵਿੱਤ ਮੰਤਰੀ ਹਰਪਾਲ ਚੀਮਾ ਨੇ ਕਿਹਾ ਕਿ ਅਸੀਂ ਸੰਗਰੂਰ ਦੇ ਵੋਟਰਾਂ ਤੇ ਵਰਕਰਾਂ ਦੇ ਧੰਨਵਾਦੀ ਹਾਂ, ਜਿਨ੍ਹਾਂ ਦੀ ਮਿਹਨਤ ਸਦਕਾ ਗੁਰਮੀਤ ਸਿੰਘ ਮੀਤ ਹੇਅਰ ਨੂੰ ਇੱਕ ਵੱਡੀ ਲੀਡ ਮਿਲੀ ਹੈ।
ਇਹ ਇੱਕ ਕਾਰਨ ਹੋ ਸਕਦਾ। ਜਿਵੇਂ ਜਿਵੇਂ ਪੇਂਡੂ ਹਲਕੇ ਖੁੱਲਦੇ ਰਹਿਣਗੇ, ਪੇਂਡੂ ਇਲਾਕੇ ਖੁੱਲਦੇ ਰਹਿਣਗੇ, ਤਾਂ ਸਥਿਤੀਆਂ ਐਵੇਂ ਨਹੀਂ ਰਹਿਣਗੀਆਂ। ਚਲੋ ਫਿਲਹਾਲ ਰਾਣਾ ਗੁਰਮੀਤ ਸੋਢੀ ਅੱਗੇ ਨੇ, ਅੱਗੇ ਆਏ, ਦੂਜੇ ਨੰਬਰ ਆਏ ਨੇ।
ਉਹਨਾਂ ਕਿਹਾ ਕਿ ਜਿੱਤ ਪੱਕੀ ਹੈ, ਬਸ ਐਲਾਨ ਹੋਣਾ ਬਾਕੀ ਹੈ। ਹੋਰ ਕੀ ਕਿਹਾ ਪੰਜਾਬ ਦੇ ਵਿੱਤ ਮੰਤਰੀ ਹਰਪਾਲ ਚੀਮਾ ਨੇ, ਤੁਸੀਂ ਵੀ ਸੁਣੋ।
ਤੇ ਹੁਣ ਮੇਰੇ ਸਹਿਯੋਗੀ ਗਗਨ ਤੁਹਾਡੇ ਨਾਲ ਗੱਲ ਕਰਨਗੇ ਹੋਰ ਖਬਰ।
ਤਾਂ ਪੰਜਾਬ ਦੀ ਸਥਿਤੀ ਇੱਕ ਵਾਰ ਫੇਰ ਤੁਹਾਨੂੰ ਸਾਫ਼ ਕਰ ਦਿੰਦੇ ਹਾਂ।
ਸਾਥੀਆਂ ਨੇ, ਸਾਰੇ ਵਲੰਟੀਅਰ ਸਾਥੀਆਂ ਨੇ ਡਟ ਕੇ ਮਿਹਨਤ ਕੀਤੀ।
ਤੇਰਾਂ ਦੀਆਂ ਤੇਰਾਂ ਸੀਟਾਂ ਦੇ ਵਿੱਚ ਕਿਹੜਾ ਉਮੀਦਵਾਰ ਅੱਗੇ ਹੈ, ਕਿਹੜਾ ਪਿੱਛੇ ਹੈ।
ਸਰਦਾਰ ਭਗਵੰਤ ਸਿੰਘ ਮਾਨ ਜੀ, ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਡਟ ਕੇ ਮਿਹਨਤ ਕੀਤੀ, ਸੋ ਉਹਦਾ ਰਿਜ਼ਲਟ ਆਇਆ ਕਿ ਸੰਗਰੂਰ ਸੀਟ ਲਗਭਗ, ਕਿਉਂਕਿ ਮਾਰਜਨ ਬਹੁਤ ਵੱਧ ਗਿਆ, ਹਜੇ ਫਾਈਨਲ ਰਿਜ਼ਲਟ ਆਉਣਾ ਬਾਕੀ ਆ, ਹਜੇ ਫਾਈਨਲ ਰਿਜ਼ਲਟ ਆਉਣਾ ਬਾਕੀ ਆ।
ਤਾਂ ਸ਼ੁਰੂਆਤ ਕਰ ਲੈਂਦੇ ਹਾਂ ਹੁਸ਼ਿਆਰਪੁਰ ਸੀਟ ਤੋਂ, ਜਿੱਥੋਂ ਰਾਜਕੁਮਾਰ ਚੱਬੇਵਾਲ ਤੀਹ ਹਜ਼ਾਰ ਵੋਟਾਂ ਦੇ ਨਾਲ ਅੱਗੇ ਨਿਕਲ ਚੁੱਕੇ ਨੇ।
ਲੀਡ ਇੰਨੀ ਹੋ ਚੁੱਕੀ ਹੈ, ਮੈਨੂੰ ਲੱਗਦਾ ਇਹ ਜਿੱਤ ਦੇ ਵਿੱਚ ਤਬਦੀਲ ਹੋ ਰਹੀ ਹੈ। ਔਰ ਮੈਂ ਐਡਵਾਂਸ ਦੇ ਵਿੱਚ ਸਾਰਿਆਂ ਨੂੰ ਮੁਬਾਰਕਬਾਦ ਦੇ ਰਿਹਾ ਹਾਂ ਔਰ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਡਟ ਕੇ ਮਿਹਨਤ ਕੀਤੀ ਔਰ ਪੋਲਿੰਗ ਬੂਥ ਲਾਏ।
ਲਗਭਗ ਰਾਜਕੁਮਾਰ ਚੱਬੇਵਾਲ ਦੀ ਜਿੱਤ ਤੈਅ ਹੋ ਚੁੱਕੀ ਹੈ। ਆਮ ਆਦਮੀ ਪਾਰਟੀ ਦੇ ਉਮੀਦਵਾਰ ਨੇ ਰਾਜਕੁਮਾਰ ਚੱਬੇਵਾਲ, ਜਿਨ੍ਹਾਂ ਨੇ ਤੀਹ ਹਜ਼ਾਰ ਦੀ ਲੀਡ ਹੈ ਜਿਹੜੀ ਉਹ ਬਣਾ ਲਈ ਹੈ।
ਇੰਨੀ ਗਰਮੀ ਦੇ ਅੰਦਰ ਵੀ, ਜਿਹੜਾ ਪੰਤਾਲੀ ਡਿਗਰੀ ਟੈਂਪਰੇਚਰ ਦੇ ਵਿੱਚ ਵੀ ਬੈਠ ਕੇ, ਮੈਂ ਸਮਝਦਾ ਆਮ ਆਦਮੀ ਪਾਰਟੀ ਦਾ ਸਾਥ ਦਿੱਤਾ।
ਅਗਲੀ ਸੀਟ ਹੈ ਖਡੂਰ ਸਾਹਿਬ, ਜਿੱਥੋਂ ਭਾਈ ਅੰਮ੍ਰਿਤਪਾਲ ਸਿੰਘ ਨੇ ਇੱਕ ਲੱਖ ਛੇ ਹਜ਼ਾਰ ਵੋਟਾਂ ਦੀ ਲੀਡ ਹੈ ਜਿਹੜੀ ਉਹ ਬਣਾ ਲਈ ਹੈ।
ਜਿਹੜੇ ਕਹਿੰਦੇ ਸੀ ਰਾਜਧਾਨੀ ਹਰਾ ਦਾਂਗੇ ਜਾਂ ਹਾਰ ਜੂਗੀ ਆਮ ਆਦਮੀ ਪਾਰਟੀ, ਮੈਂ ਸਮਝਦਾ ਸੰਗਰੂਰ ਦੇ ਲੋਕਾਂ ਨੇ, ਸੰਗਰੂਰ ਪਾਰਲੀਮੈਂਟ ਲੋਕਾਂ ਨੇ ਜਵਾਬ ਦਿੱਤਾ ਕਿ ਆਮ ਆਦਮੀ ਪਾਰਟੀ ਸਾਡੀ ਪਹਿਲੀ ਪ੍ਰਾਇੋਰਟੀ ਹੈ, ਪਹਿਲੀ ਪਸੰਦ ਹੈ।
ਤਾਂ ਖਡੂਰ ਸਾਹਿਬ ਦੀ ਸੀਟ ਬਾਰੇ ਤੁਹਾਨੂੰ ਦੱਸ ਦਈਏ ਕਿਹੜਾ ਪਹਿਲੇ ਨੰਬਰ ਤੇ ਹੈ, ਕਿਹੜਾ ਦੂਜੇ ਤੇ ਹੈ।
ਔਰ
ਖਡੂਰ ਸਾਹਿਬ ਤੋਂ ਅੰਮ੍ਰਿਤਪਾਲ ਸਿੰਘ ਦੋ ਲੱਖ ਇਕਵੰਜਾ ਹਜ਼ਾਰ ਵੋਟਾਂ ਦੇ ਨਾਲ ਪਹਿਲੇ ਨੰਬਰ ਤੇ ਨੇ।
ਹਜੇ ਮੈਂ ਮੈਂ ਸੰਗਰੂਰ ਦੀ ਵੀ ਗੱਲ ਕਰਦਾ, ਸੰਗਰੂਰ 'ਚ ਵੀ ਆਮ ਆਦਮੀ ਪਾਰਟੀ ਅੱਗੇ ਚੱਲ ਰਹੀ ਹੈ।
ਕਰੀਬ ਇੱਕ ਲੱਖ ਦੀ ਲੀਡ ਹੈ ਜਿਹੜੀ ਉਹ ਅੰਮ੍ਰਿਤਪਾਲ ਸਿੰਘ ਨੇ ਬਣਾ ਲਈ ਹੈ।
ਹਜੇ ਰੁਝਾਨ ਨੇਗੇ, ਹਜੇ ਰਿਜ਼ਲਟ ਰਿਲੀਜ਼ ਹੋਣੇ ਬਾਕੀ ਨੇ, ਪਰ ਲੇਕਿਨ ਸੰਗਰੂਰ ਦਾ ਮਾਰਜਨ ਇੰਨਾ ਵੱਧ ਗਿਆ ਕਿ ਸੌ ਪਰਸੈਂਟ ਜਿੱਤ ਹੋਊਗੀ।
ਦੂਜੇ ਨੰਬਰ ਤੇ ਨੇ ਖਡੂਰ ਸਾਹਿਬ ਤੋਂ ਕੁਲਵੀਰ ਜੀਰਾ, ਤੀਜੇ ਨੰਬਰ ਤੇ ਆਮ ਆਦਮੀ ਪਾਰਟੀ ਦੇ ਲਾਲਜੀਤ ਸਿੰਘ ਭੁੱਲਰ, ਵਿਰਸਾ ਸਿੰਘ ਵਲਟੋਹਾ ਚੌਥੇ ਨੰਬਰ ਤੇ ਨੇ।
ਸੋ ਹਜੇ ਤਾਂ ਰੁਝਾਨ ਨੇਗੇ, ਰੁਝਾਨਾਂ ਨੂੰ ਜਦੋਂ ਜਦੋਂ ਫੈਸਲਾ ਅੰਤਮ ਹੋਊਗਾ, ਉਸ ਤੋਂ ਬਾਅਦ ਗੱਲ।
ਪੰਜਵੇਂ ਨੰਬਰ ਤੇ ਨੇ ਬੀਜੇਪੀ ਦੇ ਉਮੀਦਵਾਰ ਮੰਨਾ। ਅਗਲੀ ਸੀਟ ਦੀ ਗੱਲ ਕਰ ਲੈਂਦੇ ਆ ਅਨੰਦਪੁਰ ਸਾਹਿਬ ਸੀਟ, ਜਿੱਥੋਂ ਆਮ ਆਦਮੀ ਪਾਰਟੀ ਦੇ ਮਾਲਵਿੰਦਰ ਸਿੰਘ ਕੰਗ ਸੱਤ ਹਜ਼ਾਰ ਦੀ ਲੀਡ
ਬਿਲਕੁਲ, ਅਸੀਂ ਜਿੰਨਾ ਗਰੰਟੀਆਂ ਤੇ ਕੰਮ ਕੀਤਾ ਸੀ, ਉਹਨਾਂ ਗਰੰਟੀਆਂ ਨੂੰ ਸੰਗਰੂਰ ਦੇ ਲੋਕਾਂ ਨੇ, ਪੰਜਾਬ ਦੇ ਲੋਕਾਂ ਨੇ ਸਾਥ ਦਿੱਤਾ।
ਭਾਈ, ਪਹਿਲਾਂ ਤਾਂ ਬਹੁਤ ਬਹੁਤ ਵਧਾਈਆਂ, ਕਹਿੰਦੇ ਵੱਡੀ ਲੀਡ ਲੈ ਜਾ ਰਿਹਾ, ਕੀ ਕਹਿਣਾ?
ਬਣਾ ਚੁੱਕੇ ਨੇ। ਆਮ ਆਦਮੀ ਪਾਰਟੀ ਅਨੰਦਪੁਰ ਸੀਟ ਜਿੱਤਣ ਜਾ ਰਹੀ ਹੈ। ਕੰਗ ਨੇ ਸੱਤ ਹਜ਼ਾਰ ਦੀ ਲੀਡ ਬਣਾ ਲਈ ਹੈ।
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਮੁਬਾਰਕਾਂ ਸੰਗਰੂਰ ਦੇ ਲੋਕਾਂ ਲਈ ਜਿਨ੍ਹਾਂ ਨੇ ਸਾਡਾ ਐਡਾ ਸਾਥ ਦਿੱਤਾ ਤੇ ਇੱਕ ਰਿਕਾਰਡ ਕਾਇਮ ਕੀਤਾ ਵੀ ਪਹਿਲੀ ਵਾਰ ਹੋਇਆ ਇਤਿਹਾਸ ਦੇ ਵਿੱਚ ਸੰਗਰੂਰ ਦੇ ਵਿੱਚ ਜਿਹਦੀ ਸਰਕਾਰ ਹੋਵੇ ਉਸਦਾ ਐਮਪੀ ਬਣਿਆ ਹੋਵੇ।
ਦੂਜੇ ਨੰਬਰ ਤੇ ਨੇ ਵਜਿੰਦਰ ਸਿੰਗਲਾ, ਤੀਜੇ ਨੰਬਰ ਤੇ ਨੇ ਭਾਜਪਾ ਦੇ ਉਮੀਦਵਾਰ ਸੁਭਾਸ਼ ਸ਼ਰਮਾ, ਚੌਥੇ ਨੰਬਰ ਤੇ ਨੇ ਪ੍ਰੇਮ ਸਿੰਘ ਚੰਦੂ ਮਾਜਰਾ, ਪਹਿਲੇ ਨੰਬਰ ਤੇ ਨੇ ਮਾਲਵਿੰਦਰ ਸਿੰਘ ਕੰਗ।
ਇਹ ਵੀ ਇੱਕ ਨਵੀਂ ਪ੍ਰਾਪਤੀ ਆ।
ਅਨੰਦਪੁਰ ਸਾਹਿਬ ਸੀਟ ਤੋਂ ਮਾਲਵਿੰਦਰ ਸਿੰਘ ਕੰਗ ਨੇ ਸੱਤ ਹਜ਼ਾਰ ਦੀ ਲੀਡ ਬਣਾ ਲਈ ਹੈ।
ਬਾਕੀ ਖਹਿਰਾ ਸਾਹਿਬ ਬਾਰੇ ਤੁਹਾਨੂੰ ਪਹਿਲਾਂ ਹੀ ਕਹਿਤਾ ਸੀਗਾ ਮੀਡੀਆ ਦੇ ਵਿੱਚ ਵੀ ਇੱਕ ਤਰੀਕ ਤੋਂ ਬਾਅਦ ਖਹਿਰਾ ਸਾਹਿਬ ਇੱਥੇ ਤਾਂ ਨਹੀਂ ਮਿਲਦੇ, ਤੇ ਅੱਜ ਤੁਸੀਂ ਖਹਿਰਾ ਸਾਹਿਬ ਨੂੰ ਮੈਂ ਕਹਿਣਾ ਵੀ ਲੱਭ ਕੇ ਦਿਖਾ ਦਿਓ।
ਤਾਂ ਤੁਹਾਨੂੰ ਦੱਸ ਦਈਏ ਸੰਗਰੂਰ ਦੇ ਵਿੱਚ ਮੀਤ ਹੇਅਰ ਨੇ ਡੇਢ ਲੱਖ ਵੋਟਾਂ ਦੀ ਲੀਡ ਬਣਾ ਲਈ ਹੈ।
ਤੇ ਬਾਕੀ ਦਾ ਵੀ ਦੇਖਿਆ ਵੀ ਸਿਮਰਨਜੀਤ ਮਾਨ ਦਾ ਲੋਕਾਂ ਨੇ ਦੇਖ ਲਿਆ ਹਸਰ ਕੀ ਹੋਇਆਗਾ, ਕਿਉਂਕਿ ਜੇ ਤੁਸੀਂ ਕੰਮ ਕਰੋਗੇ ਤਾਂ ਲੋਕ ਤੁਹਾਨੂੰ ਫਤਵਾ ਦੇਣਗੇ।
ਮੀਤ ਹੇਅਰ ਤਿੰਨ ਲੱਖ ਵੋਟ ਲੈ ਚੁੱਕੇ ਨੇ। ਦੂਜੇ ਨੰਬਰ ਤੇ ਨੇ ਸਿਮਰਨਜੀਤ ਸਿੰਘ ਮਾਨ, ਤਿੰਨ ਲੱਖ ਵੋਟ ਪਈ ਹੈ ਮੀਤ ਹੇਅਰ ਨੂੰ, ਅੱਧੀ ਵੋਟ ਪਈ ਹੈ ਉਸ ਤੋਂ ਮਾਨ ਨੂੰ ਡੇਢ ਲੱਖ ਵੋਟ ਪਈ ਹੈ, ਦੁੱਗਣੀ ਵੋਟ ਪਈ ਹੈ ਮਾਨ ਤੋਂ ਮੀਤ ਹੇਅਰ ਨੂੰ।
ਦੇਖੋ ਬਿਲਕੁਲ, ਦੇਖੋ ਲੋਕ ਕੰਮਾਂ ਨੂੰ ਦੇਖਦੇ ਨੇ।
ਤੀਜੇ ਨੰਬਰ ਤੇ ਨੇ ਖਹਿਰਾ, ਜਿਨ੍ਹਾਂ ਨੂੰ ਇੱਕ ਲੱਖ ਬਵੰਜਾ ਹਜ਼ਾਰ ਵੋਟ ਪਈ ਹੈ।
ਸਿਮਰਨਜੀਤ ਮਾਨ ਨੂੰ ਦੋ ਸਾਲ ਦਾ ਸਮਾਂ ਲੋਕਾਂ ਨੇ ਦਿੱਤਾ ਸੀ, ਪਰ ਉਹ ਦੋ ਸਾਲਾਂ ਦੇ ਵਿੱਚ ਕੁਝ ਵੀ ਨਹੀਂ ਕਰ ਸਕੇ।
ਮੀਤ ਹੇਅਰ ਜਿੱਤ ਚੁੱਕੇ ਨੇ। ਥੋੜੇ ਸਮੇਂ ਤੱਕ ਐਲਾਨ ਹੋਣਾ ਜਿਹੜਾ ਉਹ ਬਾਕੀ ਹੈ।
ਨਾ ਸੰਗਰੂਰ ਦੇ ਲੋਕਾਂ ਦੇ ਵਿੱਚ ਵਿਚਰੇ ਨੇ, ਨਾ ਕਿਸੇ ਨੂੰ ਮਿਲੇ ਨੇਗੇ।
ਤਾਂ ਤੁਹਾਨੂੰ ਅਗਲੀ ਸੀਟ ਤੇ ਲੈ ਜਾਂਦੇ ਆ। ਅਗਲੀ ਸੀਟ ਹੈ ਅੰਮ੍ਰਿਤਸਰ, ਜਿੱਥੋਂ ਗੁਰਜੀਤ ਸਿੰਘ ਔਜਲਾ ਨੇ, ਕਾਂਗਰਸ ਦੇ ਉਮੀਦਵਾਰ ਗੁਰਜੀਤ ਸਿੰਘ ਔਜਲਾ ਨੇ ਬਾਈ ਹਜ਼ਾਰ ਦੀ ਲੀਡ ਬਣਾ ਲਈ ਹੈ।
ਤੇ ਸੰਗਰੂਰ ਦੇ ਲੋਕਾਂ ਨੇ ਜਿਹੜਾ ਫਤਵਾ ਸੀ ਆਮ ਆਦਮੀ ਪਾਰਟੀ ਨੂੰ ਦਿੱਤਾਗਾ, ਤੇ ਜਿਹੜੇ ਅਸੀਂ ਨੇ ਕੰਮ ਕੀਤੇ ਤੇ ਲੋਕਾਂ ਦੇ ਵਿੱਚ ਕੰਮ ਲੈ ਕੇ ਗਏ ਸੀਗੇ, ਅਸੀਂ ਪੋਜ਼ਿਟਿਵ ਪੁਆਇੰਟ ਤੇ ਗਏ ਸੀਗੇ ਵੀ ਜੋ ਸਾਨੂੰ ਕੰਮ ਨੇ ਕੰਮ ਦਿਖਾਏ ਸੀਗੇ, ਚਾਹੇ ਨਹਿਰੀ ਪਾਣੀ ਹੋਵੇ, ਚਾਹੇ ਬਿਜਲੀ ਹੋਵੇ, ਫ੍ਰੀ ਬਿਜਲੀ ਹੋਵੇ, ਤੇ ਉਹਨਾਂ ਕੰਮਾਂ ਦੇ ਨਾਂ ਤੇ ਅਸੀਂ ਵੋਟ ਮੰਗੀ ਸੀ ਤੇ ਲੋਕਾਂ ਨੇ ਸਾਡਾ ਸਾਥ ਦਿੱਤਾ।
ਤਾਂ ਤੁਹਾਨੂੰ ਦੱਸ ਦਈਏ ਲਗਾਤਾਰ ਤੁਹਾਨੂੰ ਸਥਿਤੀ ਹੈ ਜਿਹੜੀ ਸਾਰੀਆਂ ਸੀਟਾਂ ਤੇ ਕਲੀਅਰ ਕਰਦੇ ਜਾਂਦੇ ਆ। ਅੰਮ੍ਰਿਤਸਰ ਤੋਂ ਗੁਰਜੀਤ ਸਿੰਘ ਔਜਲਾ ਜਿੱਤ ਵੱਲ ਵਧ ਰਹੇ ਨੇ, ਬਾਈ ਹਜ਼ਾਰ ਦੀ ਉਹਨਾਂ ਨੇ ਲੀਡ ਬਣਾ ਲਈ ਹੈ।
ਤਾਂ ਫਤਿਹਗੜ੍ਹ ਸਾਹਿਬ ਸੀਟ ਦੀ ਗੱਲ ਕਰ ਲੈਂਦੇ ਹਾਂ, ਜਿੱਥੋਂ ਡਾਕਟਰ ਅਮਰ ਸਿੰਘ ਕਾਂਗਰਸ ਦੇ ਉਮੀਦਵਾਰ ਨੇ, ਜਿਨ੍ਹਾਂ ਨੇ ਅਠਾਈ ਹਜ਼ਾਰ ਦੀ ਲੀਡ ਬਣਾ ਲਈ ਹੈ।
ਸੰਗਰੂਰ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਗੁਰਮੀਤ ਸਿੰਘ ਮੀਤ ਹੇਅਰ ਦੀ ਵੱਡੀ ਲੀਡ ਮਿਲਣ ਤੋਂ ਬਾਅਦ ਆਮ ਆਦਮੀ ਪਾਰਟੀ ਦੇ ਵਰਕਰਾਂ ਤੇ ਲੀਡਰਾਂ ਵਿੱਚ ਖੁਸ਼ੀ ਦੀ ਲਹਿਰ ਵੇਖਣ ਨੂੰ ਮਿਲ ਰਹੀ ਹੈ।
ਡਾਕਟਰ ਅਮਰ ਸਿੰਘ ਜਿੱਤ ਵੱਲ ਵਧ ਰਹੇ ਨੇ ਫਤਿਹਗੜ੍ਹ ਸਾਹਿਬ ਤੋਂ।
ਪੰਜਾਬ ਦੇ ਵਿੱਤ ਮੰਤਰੀ ਹਰਪਾਲ ਚੀਮਾ ਦੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਰਿਹਾ।
ਹੁਣ ਬਠਿੰਡਾ ਦੀ ਗੱਲ ਕਰ ਲੈਂਦੇ ਹਾਂ।
ਤਸਵੀਰਾਂ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਕਿਸ ਤਰ੍ਹਾਂ ਆਮ ਆਦਮੀ ਪਾਰਟੀ ਦੇ ਵਰਕਰਾਂ ਵੱਲੋਂ ਜਸ਼ਨ ਮਨਾਏ ਜਾ ਰਹੇ ਨੇ।
ਬਠਿੰਡਾ ਤੋਂ ਹਰਸਿਮਰਤ ਕੌਰ ਬਾਦਲ ਛਿਆਲੀ ਹਜ਼ਾਰ ਵੋਟਾਂ ਦੇ ਨਾਲ ਅੱਗੇ ਚੱਲਦੇ ਹੋਏ ਨਜ਼ਰ ਆ ਰਹੇ ਨੇ।
ਮੀਡੀਆ ਨਾਲ ਗੱਲ ਕਰਦਿਆਂ ਪੰਜਾਬ ਦੇ ਵਿੱਤ ਮੰਤਰੀ ਹਰਪਾਲ ਚੀਮਾ ਨੇ ਕਿਹਾ ਕਿ ਅਸੀਂ ਸੰਗਰੂਰ ਦੇ ਵੋਟਰਾਂ ਤੇ ਵਰਕਰਾਂ ਦੇ ਧੰਨਵਾਦੀ ਹਾਂ, ਜਿਨ੍ਹਾਂ ਦੀ ਮਿਹਨਤ ਸਦਕਾ ਗੁਰਮੀਤ ਸਿੰਘ ਮੀਤ ਹੇਅਰ ਨੂੰ ਇੱਕ ਵੱਡੀ ਲੀਡ ਮਿਲੀ ਹੈ।
ਤਿੰਨ ਲੱਖ ਬਾਰਾਂ ਹਜ਼ਾਰ ਵੋਟਾਂ ਨੇ ਜਿਹੜੀਆਂ ਹੁਣ ਤੱਕ ਹਰਸਿਮਰਤ ਕੌਰ ਬਾਦਲ ਨੂੰ ਮਿਲ ਚੁੱਕੀਆਂ ਨੇ। ਛਿਆਲੀ ਹਜ਼ਾਰ ਵੋਟਾਂ ਦੇ ਨਾਲ ਉਹ ਹਰਸਿਮਰਤ ਕੌਰ ਬਾਦਲ ਅੱਗੇ ਚੱਲਦੇ ਹੋਏ ਵਿਖਾਈ ਦੇ ਰਹੇ ਨੇ।
ਉਹਨਾਂ ਕਿਹਾ ਕਿ ਜਿੱਤ ਪੱਕੀ ਹੈ, ਬਸ ਐਲਾਨ ਹੋਣਾ ਬਾਕੀ ਹੈ। ਹੋਰ ਕੀ ਕਿਹਾ ਪੰਜਾਬ ਦੇ ਵਿੱਤ ਮੰਤਰੀ ਹਰਪਾਲ ਚੀਮਾ ਨੇ, ਤੁਸੀਂ ਵੀ ਸੁਣੋ।
ਹਲਕਾ ਫਰੀਦਕੋਟ ਦੀ ਗੱਲ ਕਰ ਲੈਂਦੇ ਹਾਂ। ਸਰਬਜੀਤ ਸਿੰਘ ਖਾਲਸਾ ਸਤਵੰਜਾ ਹਜ਼ਾਰ ਵੋਟਾਂ ਦੇ ਨਾਲ ਅੱਗੇ ਚੱਲਦੇ ਹੋਏ ਵਿਖਾਈ ਦੇ ਰਹੇ ਨੇ।
ਸਾਥੀਆਂ ਨੇ, ਸਾਰੇ ਵਲੰਟੀਅਰ ਸਾਥੀਆਂ ਨੇ ਡਟ ਕੇ ਮਿਹਨਤ ਕੀਤੀ, ਸਰਦਾਰ ਭਗਵੰਤ ਸਿੰਘ ਮਾਨ ਜੀ, ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਡਟ ਕੇ ਮਿਹਨਤ ਕੀਤੀ।
ਇੱਕ ਲੱਖ ਅਠਾਸੀ ਹਜ਼ਾਰ ਵੋਟਾਂ ਨੇ ਜਿਹੜੀਆਂ ਸਰਬਜੀਤ ਸਿੰਘ ਖਾਲਸਾ ਨੂੰ ਪਈਆਂ ਨੇ।
ਸੋ ਉਹਦਾ ਰਿਜ਼ਲਟ ਆਇਆ ਕਿ ਸੰਗਰੂਰ ਸੀਟ ਲਗਭਗ, ਕਿਉਂਕਿ ਮਾਰਜਨ ਬਹੁਤ ਵੱਧ ਗਿਆ, ਅਜੇ ਫਾਈਨਲ ਰਿਜ਼ਲਟ ਆਉਣਾ ਬਾਕੀ ਆ, ਅਜੇ ਫਾਈਨਲ ਰਿਜ਼ਲਟ ਆਉਣਾ ਬਾਕੀ ਆ।
ਤਾਂ ਦੂਜੇ ਨੰਬਰ ਤੇ ਨੇ ਕਰਮਜੀਤ ਅਨਮੋਲ, ਜਿਨ੍ਹਾਂ ਨੂੰ ਇੱਕ ਲੱਖ ਇਕੱਤੀ ਹਜ਼ਾਰ ਵੋਟਾਂ ਪਈਆਂ ਨੇ।
ਲੀਡ ਇੰਨੀ ਹੋ ਚੁੱਕੀ ਹੈ, ਮੈਨੂੰ ਲੱਗਦਾ ਇਹ ਜਿੱਤ ਦੇ ਵਿੱਚ ਤਬਦੀਲ ਹੋ ਰਹੀ ਹੈ ਔਰ ਮੈਂ ਐਡਵਾਂਸ ਦੇ ਵਿੱਚ ਸਾਰਿਆਂ ਨੂੰ ਮੁਬਾਰਕਬਾਦ ਦੇ ਰਿਹਾ ਹਾਂ ਔਰ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਡਟ ਕੇ ਮਿਹਨਤ ਕੀਤੀ, ਉਹ ਪੋਲਿੰਗ ਬੂਥ ਲਾਏ, ਇੰਨੀ ਗਰਮੀ ਦੇ ਅੰਦਰ ਵੀ ਜਿਹੜਾ ਪੰਤਾਲੀ ਡਿਗਰੀ ਟੈਂਪਰੇਚਰ ਵਿੱਚ ਵੀ ਬੈਠ ਕੇ ਮੈਂ ਸਮਝਦਾ ਆਮ ਆਦਮੀ ਪਾਰਟੀ ਦਾ ਸਾਥ ਦਿੱਤਾ।
ਸਤਵੰਜਾ ਹਜ਼ਾਰ ਦੀ ਲੀਡ ਹੈ ਜਿਹੜੀ ਉਹ ਸਰਬਜੀਤ ਸਿੰਘ ਖਾਲਸਾ ਬਣਾ ਚੁੱਕੇ ਨੇ। ਅਗਲਾ ਨੰਬਰ ਗੱਲ ਕਰ ਲੈਂਦੇ ਹਾਂ, ਵੱਡਾ ਉਲਟ ਫੇਰ ਹੋਇਆ ਫਿਰੋਜ਼ਪੁਰ ਸੀਟ ਤੇ, ਜਿੱਥੇ ਗੁਰਮੀਤ ਸਿੰਘ ਸੋਢੀ ਅੱਗੇ ਨਿਕਲ ਚੁੱਕੇ ਨੇ। ਬਾਰਾਂ ਸੌ ਵੋਟਾਂ ਦੇ ਨਾਲ ਗੁਰਮੀਤ ਸਿੰਘ ਸੋਢੀ ਅੱਗੇ ਨਿਕਲ ਚੁੱਕੇ ਨੇ।
ਜਿਹੜੇ ਕਹਿੰਦੇ ਸੀ ਰਾਜਸਥਾਨ ਨਹੀਂ ਹਰਾ ਦਾਂਗੇ ਜਾਂ ਹਾਰ ਜੂਗੀ ਆਮ ਆਦਮੀ ਪਾਰਟੀ, ਮੈਂ ਸਮਝਦਾ ਸੰਗਰੂਰ ਦੇ ਲੋਕਾਂ ਨੇ, ਸੰਗਰੂਰ ਪਾਰਲੀਮੈਂਟ ਦੇ ਲੋਕਾਂ ਨੇ ਜਵਾਬ ਦਿੱਤਾ ਕਿ ਆਮ ਆਦਮੀ ਪਾਰਟੀ ਸਾਡੀ ਪਹਿਲੀ ਪ੍ਰਾਇੋਰਟੀ ਹੈ, ਪਹਿਲੀ ਪਸੰਦ ਹੈ ਔਰ ਉਹ
ਭਾਜਪਾ ਦੇ ਉਮੀਦਵਾਰ ਗੁਰਮੀਤ ਸਿੰਘ ਸੋਢੀ ਫਿਰੋਜ਼ਪੁਰ ਸੀਟ ਤੋਂ ਅੱਗੇ ਨਿਕਲ ਚੁੱਕੇ ਨੇ। ਸ਼ੇਰ ਸਿੰਘ ਘੁਬਾਇਆ ਪਹਿਲੇ ਸਥਾਨ ਤੋਂ ਖਿਸਕ ਕੇ ਦੂਜੇ ਨੰਬਰ ਤੇ ਆ ਚੁੱਕੇ ਨੇ। ਜਗਜੀਤ ਸਿੰਘ ਕਾਕਾ ਬਰਾੜ ਤੀਜੇ ਨੰਬਰ ਤੇ। ਤਾਂ ਭਾਜਪਾ ਨੇ ਫਿਰੋਜ਼ਪੁਰ ਸੀਟ ਤੇ ਲੀਡ ਬਣਾ ਲਈ ਹੈ।
ਹਜੇ ਮੈਂ ਮੈਂ ਸੰਗਰੂਰ ਦੀ ਵੀ ਗੱਲ ਕਰਦਾ, ਸੰਗਰੂਰ 'ਚ ਵੀ ਆਮ ਆਦਮੀ ਪਾਰਟੀ ਅੱਗੇ ਚੱਲ ਰਹੀ ਹੈ, ਹਜੇ ਰੁਝਾਨ ਨੇਗੇ, ਹਜੇ ਰਿਜ਼ਲਟ ਤਬਦੀਲ ਹੋਣੇ ਬਾਕੀ ਨੇ, ਪਰ ਲੇਕਿਨ ਸੰਗਰੂਰ ਦਾ ਮਾਰਜਨ ਇੰਨਾ ਵੱਧ ਗਿਆ ਕਿ ਸੌ ਪਰਸੈਂਟ ਜਿੱਤ ਹੋਊਗੀ।
ਪੰਜਾਬ ਦੀ ਇੱਕੋ ਇੱਕ ਸੀਟ ਜਿੱਥੇ ਭਾਜਪਾ ਨੇ ਲੀਡ ਬਣਾਈ ਹੋਈ ਹੈ। ਪਹਿਲੀ ਸੀਟ ਹੈ ਫਿਰੋਜ਼ਪੁਰ, ਜਿੱਥੇ ਭਾਜਪਾ ਉਮੀਦਵਾਰ ਗੁਰਮੀਤ ਸਿੰਘ ਸੋਢੀ ਨੇ ਬਾਰਾਂ ਸੌ ਵੋਟਾਂ ਦੀ ਲੀਡ ਬਣਾਈ ਹੈ। ਬਾਰਾਂ ਸੌ ਵੋਟਾਂ ਜ਼ਿਆਦਾ ਤਾਂ ਨਹੀਂ, ਪਰ ਇੱਕ ਲੀਡ ਹੈ ਜਿਹੜੀ ਉਹ ਬਣਾ ਲਈ ਹੈ।
ਸੋ ਹਜੇ ਤਾਂ ਰੁਝਾਨ ਨੇਗੇ, ਰੁਝਾਨਾਂ ਨੂੰ ਜਦੋਂ ਜਦੋਂ ਫੈਸਲਾ ਅੰਤਿਮ ਹੋਊਗਾ ਉਸ ਤੋਂ ਬਾਅਦ ਗੱਲ।
ਤਾਂ ਅਗਲੀ ਗੱਲ ਕਰਦੇ ਹਾਂ ਗੁਰਦਾਸਪੁਰ, ਜਿੱਥੋਂ ਸੁਖਜਿੰਦਰ ਸਿੰਘ ਰੰਧਾਵਾ ਨੇ ਛੱਤੀ ਹਜ਼ਾਰ ਵੋਟਾਂ ਦੀ ਲੀਡ ਬਣਾ ਲਈ ਹੈ।
ਬਿਲਕੁਲ, ਅਸੀਂ ਜਿੰਨਾ ਗਰੰਟੀਆਂ ਤੇ ਕੰਮ ਕੀਤਾ ਸੀ ਉਹਨਾਂ ਗਰੰਟੀਆਂ ਨੂੰ ਸੰਗਰੂਰ ਦੇ ਲੋਕਾਂ ਨੇ, ਪੰਜਾਬ ਦੇ ਲੋਕਾਂ ਨੇ ਸਾਥ ਦਿੱਤਾ।
ਕਾਂਗਰਸ ਗੁਰਦਾਸਪੁਰ ਸੀਟ ਹੈ ਜਿਹੜੀ ਉਹ ਜਿੱਤਦੀ ਹੋਈ ਨਜ਼ਰ ਆ ਰਹੀ ਹੈ।
ਭਾਈ, ਪਹਿਲਾਂ ਤਾਂ ਬਹੁਤ ਬਹੁਤ ਵਧਾਈਆਂ ਕਿ ਜਿਹੜੀ ਵੱਡੀ ਲੀਡ ਨਾਲ ਲਿਆ ਜਾ ਰਿਹਾ ਕੀ
ਗੁਰਦਾਸਪੁਰ ਸੀਟ ਪਹਿਲਾਂ ਭਾਜਪਾ ਕੋਲ ਹੁੰਦੀ ਸੀ।
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਮੁਬਾਰਕਾਂ ਸੰਗਰੂਰ ਦੇ ਲੋਕਾਂ ਲਈ ਜਿਨ੍ਹਾਂ ਨੇ ਸਾਡਾ ਐਡਾ ਸਾਥ ਦਿੱਤਾ ਤੇ ਇੱਕ ਰਿਕਾਰਡ ਕਾਇਮ ਕੀਤਾ ਵੀ ਪਹਿਲੀ ਵਾਰ ਹੋਇਆ ਇਤਿਹਾਸ ਦੇ ਵਿੱਚ ਸੰਗਰੂਰ ਦੇ ਵਿੱਚ ਜਿਹਦੀ ਸਰਕਾਰ ਹੋਵੇ ਉਸਦਾ ਐਮਪੀ ਬਣਿਆ ਹੋਵੇ, ਇਹ ਵੀ ਇੱਕ ਨਵੀਂ ਪ੍ਰਾਪਤੀ ਆ।
ਕਾਂਗਰਸ ਨੇ ਸੁਖਜਿੰਦਰ ਸਿੰਘ ਰੰਧਾਵਾ ਨੂੰ ਉਮੀਦਵਾਰ ਬਣਾਇਆ ਸੀ, ਜੋ ਕਿ ਛੱਤੀ ਹਜ਼ਾਰ ਵੋਟਾਂ ਦੇ ਨਾਲ ਅੱਗੇ ਚੱਲਦੇ ਹੋਏ ਵਿਖਾਈ ਦੇ ਰਹੇ ਨੇ। ਅਗਲੀ ਗੱਲ ਕਰਦੇ ਹਾਂ ਜਲੰਧਰ ਦੀ, ਜਿੱਥੋਂ ਚਰਨਜੀਤ ਸਿੰਘ ਚੰਨੀ ਨੇ ਪੂਰੇ ਪੰਜਾਬ ਦੇ ਵਿੱਚ ਸਭ ਤੋਂ ਵੱਧ ਲੀਡ ਬਣਾਈ ਹੋਈ ਹੈ।
ਬਾਕੀ ਖਹਿਰਾ ਸਾਹਿਬ ਬਾਰੇ ਤੁਹਾਨੂੰ ਪਹਿਲਾਂ ਹੀ ਕਹਿਤਾ ਸੀਗਾ ਮੀਡੀਆ ਦੇ ਵਿੱਚ ਵੀ ਇੱਕ ਤਰੀਕ ਤੋਂ ਬਾਅਦ ਖਹਿਰਾ ਸਾਹਿਬ ਇੱਥੇ ਤਾਂ ਨਹੀਂ ਮਿਲਦੇ ਤੇ ਅੱਜ ਤੁਸੀਂ ਖਹਿਰਾ ਸਾਹਿਬ ਮੈਂ ਕਹਿੰਦਾ ਵੀ ਲੱਭ ਕੇ ਦਿਖਾ ਦਿਓ।
ਕਰੀਬ ਇੱਕ ਲੱਖ ਚੁਰੰਜਾ ਹਜ਼ਾਰ ਵੋਟਾਂ ਦੇ ਨਾਲ ਚੰਨੀ ਅੱਗੇ ਚੱਲਦੇ ਹੋਏ ਨਜ਼ਰ ਆ ਰਹੇ ਨੇ।
ਤੇ ਬਾਕੀ ਦਾ ਵੀ ਦੇਖਿਆ ਵੀ ਸਿਮਰਜੀਤ ਮਾਨ ਦਾ ਲੋਕਾਂ ਨੇ ਦੇਖ ਲਿਆ ਹਸਰ ਕੀ ਹੋਇਆਗਾ, ਕਿਉਂਕਿ ਜੇ ਤੁਸੀਂ ਕੰਮ ਕਰੋਗੇ ਤਾਂ ਲੋਕ ਤੁਹਾਨੂੰ ਫਤਵਾ ਦੇਣਗੇ।
ਦੂਜੇ ਨੰਬਰ ਤੇ ਨੇ ਸੁਸ਼ੀਲ ਕੁਮਾਰ ਰਿੰਕੂ, ਤੀਜੇ ਨੰਬਰ ਤੇ ਨੇ ਪਵਨ ਕੁਮਾਰ ਟੀਨੂ, ਚੌਥੇ ਨੰਬਰ ਤੇ ਨੇ ਮਹਿੰਦਰ ਸਿੰਘ ਕੇਪੀ, ਜੋ ਕਿ ਅਕਾਲੀ ਦਲ ਵੱਲੋਂ ਉਮੀਦਵਾਰ ਨੇ। ਤਾਂ ਅਗਲੀ ਗੱਲ ਹੈ ਜਿਹੜੀ ਅਗਲੀ ਸੀਟ ਦੀ ਗੱਲ ਕਰਦੇ ਹਾਂ, ਸਭ ਤੋਂ।
ਦੇਖੋ, ਬਿਲਕੁਲ ਦੇਖੋ, ਲੋਕ ਕੰਮਾਂ ਨੂੰ ਦੇਖਦੇ ਨੇ। ਸਿਮਰਜੀਤ ਮਾਨ ਨੂੰ ਦੋ ਸਾਲ ਦਾ ਸਮਾਂ ਲੋਕਾਂ ਨੇ ਦਿੱਤਾ ਸੀ, ਪਰ ਉਹ ਦੋ ਸਾਲਾਂ ਦੇ ਵਿੱਚ ਕੁਝ ਵੀ ਨਹੀਂ ਕਰ ਸਕੇ, ਨਾ ਸੰਗਰੂਰ ਦੇ ਲੋਕਾਂ ਦੇ ਵਿੱਚ ਵਿਚਰੇ ਨੇ, ਨਾ ਕਿਸੇ ਨੂੰ ਮਿਲੇ ਨੇਗੇ। ਤੇ ਸੰਗਰੂਰ ਦੇ ਲੋਕਾਂ ਨੇ ਜਿਹੜਾ ਫਤਵਾ ਸੀ ਆਮ ਆਦਮੀ ਪਾਰਟੀ ਨੂੰ ਦਿੱਤਾ ਗਾ ਤੇ ਜਿਹੜੇ ਅਸੀਂ ਨੇ ਕੰਮ ਕੀਤੇ ਤੇ ਲੋਕਾਂ ਦੇ ਵਿੱਚ ਕੰਮ ਲੈ ਕੇ ਗਏ ਸੀਗੇ, ਅਸੀਂ ਪੋਜ਼ਿਟਿਵ ਪੁਆਇੰਟ ਤੇ ਇੱਕ ਗਏ ਸੀਗੇ ਵੀ ਜੋ ਸਾਨੂੰ ਕੰਮ ਨੇ ਕੰਮ ਦਿਖਾਏ ਸੀਗੇ, ਚਾਹੇ ਨਹਿਰੀ ਪਾਣੀ ਹੋਵੇ, ਚਾਹੇ ਬਿਜਲੀ ਅ, ਹੋਵੇ, ਫ੍ਰੀ ਬਿਜਲੀ ਹੋਵੇ, ਤੇ ਉਹਨਾਂ ਕੰਮਾਂ ਦੇ ਨਾਂ ਤੇ ਅਸੀਂ ਵੋਟ ਮੰਗੀ ਸੀ ਤੇ ਲੋਕਾਂ ਨੇ ਸਾਡਾ ਸਾਥ ਦਿੱਤਾ।
ਸੰਗਰੂਰ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਗੁਰਮੀਤ ਸਿੰਘ ਮੀਤ ਹੇਅਰ ਦੀ ਵੱਡੀ ਲੀਡ ਮਿਲਣ ਤੋਂ ਬਾਅਦ ਆਮ ਆਦਮੀ ਪਾਰਟੀ ਦੇ ਵਰਕਰਾਂ ਤੇ ਲੀਡਰਾਂ ਵਿੱਚ ਖੁਸ਼ੀ ਦੀ ਲਹਿਰ ਵੇਖਣ ਨੂੰ ਮਿਲ ਰਹੀ ਹੈ। ਪੰਜਾਬ ਦੇ ਵਿੱਤ ਮੰਤਰੀ ਹਰਪਾਲ ਚੀਮਾ ਦੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਰਿਹਾ। ਤਸਵੀਰਾਂ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਕਿਸ ਤਰ੍ਹਾਂ ਆਮ ਆਦਮੀ ਪਾਰਟੀ ਦੇ ਵਰਕਰਾਂ ਵੱਲੋਂ ਜਸ਼ਨ ਮਨਾਏ ਜਾ ਰਹੇ ਨੇ। ਮੀਡੀਆ ਨਾਲ ਗੱਲ ਕਰਦਿਆਂ ਪੰਜਾਬ ਦੇ ਵਿੱਤ ਮੰਤਰੀ ਹਰਪਾਲ ਚੀਮਾ ਨੇ ਕਿਹਾ ਕਿ ਅਸੀਂ ਸੰਗਰੂਰ ਦੇ ਵੋਟਰਾਂ ਤੇ ਵਰਕਰਾਂ ਦੇ ਧੰਨਵਾਦੀ ਹਾਂ, ਜਿਨ੍ਹਾਂ ਦੀ ਮਿਹਨਤ ਸਦਕਾ ਗੁਰਮੀਤ ਸਿੰਘ ਮੀਤ ਹੇਅਰ ਨੂੰ ਇੱਕ ਵੱਡੀ ਲੀਡ ਮਿਲੀ ਹੈ। ਉਹਨਾਂ ਕਿਹਾ ਕਿ ਜਿੱਤ ਪੱਕੀ ਹੈ, ਬਸ ਐਲਾਨ ਹੋਣਾ ਬਾਕੀ ਹੈ। ਹੋਰ ਕੀ ਕਿਹਾ ਪੰਜਾਬ ਦੇ ਵਿੱਤ ਮੰਤਰੀ ਹਰਪਾਲ ਚੀਮਾ ਨੇ, ਤੁਸੀਂ ਵੀ ਸੁਣੋ।
ਸਾਥੀਆਂ ਨੇ, ਸਾਰੇ ਵਲੰਟੀਅਰ ਸਾਥੀਆਂ ਨੇ ਡਟ ਕੇ ਮਿਹਨਤ ਕੀਤੀ। ਸਰਦਾਰ ਭਗਵੰਤ ਸਿੰਘ ਮਾਨ ਜੀ, ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਡਟ ਕੇ ਮਿਹਨਤ ਕੀਤੀ। ਸੋ ਉਹਦਾ ਰਿਜ਼ਲਟ ਆਇਆ ਕਿ ਸੰਗਰੂਰ ਸੀਟ ਲਗਭਗ, ਕਿਉਂਕਿ ਮਾਰਜਨ ਬਹੁਤ ਵੱਧ ਗਿਆ, ਹਜੇ ਫਾਈਨਲ ਰਿਜ਼ਲਟ ਆਉਣਾ ਬਾਕੀ ਆ, ਹਜੇ ਫਾਈਨਲ ਰਿਜ਼ਲਟ ਆਉਣਾ ਬਾਕੀ ਆ। ਲੀਡ ਇੰਨੀ ਹੋ ਚੁੱਕੀ ਆ, ਮੈਨੂੰ ਲੱਗਦਾ ਇਹ ਜਿੱਤ ਦੇ ਵਿੱਚ ਤਬਦੀਲ ਹੋ ਰਹੀ ਆ ਔਰ ਮੈਂ ਐਡਵਾਂਸ ਦੇ ਵਿੱਚ ਸਾਰਿਆਂ ਨੂੰ ਮੁਬਾਰਕਬਾਦ ਦੇ ਰਿਹਾਗਾ ਔਰ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਡਟ ਕੇ ਮਿਹਨਤ ਕੀਤੀ, ਉਹ ਪੋਲਿੰਗ ਬੂਥ ਲਾਏ, ਇੰਨੀ ਗਰਮੀ ਦੇ ਅੰਦਰ ਵੀ ਜਿਹੜਾ ਪੰਤਾਲੀ ਡਿਗਰੀ ਟੈਂਪਰੇਚਰ ਦੇ ਵਿੱਚ ਵੀ ਬੈਠ ਕੇ ਮੈਂ ਸਮਝਦਾ ਆਮ ਆਦਮੀ ਪਾਰਟੀ ਦਾ ਸਾਥ ਦਿੱਤਾ।
ਜਿਹੜੇ ਕਹਿੰਦੇ ਸੀ ਰਾਜਧਾਨੀ ਹਿਲਾ ਦਾਂਗੇ ਤੇ ਉਹ ਨਹੀਂ ਹਿੱਲ ਸਕੀ, ਕਹਿੰਦੇ ਵੀ ਸਰਕਾਰ ਦਾ ਕਹਿੰਦੇ
ਜਿਹੜੇ ਕਹਿੰਦੇ ਸੀ ਰਾਜਧਾਨੀ ਹਰਾ ਦਾਂਗੇ ਜਾਂ ਹਾਰ ਜੂਗੀ ਆਮ ਆਦਮੀ ਪਾਰਟੀ, ਮੈਂ ਸਮਝਦਾ ਪ- ਸੰਗਰੂਰ ਦੇ ਲੋਕਾਂ ਨੇ, ਸੰਗਰੂਰ ਪਾਰਲੀਮੈਂਟ ਦੇ ਲੋਕਾਂ ਨੇ ਉਹਨੂੰ ਜਵਾਬ ਦਿੱਤਾ ਕਿ ਆਮ ਆਦਮੀ ਪਾਰਟੀ ਸਾਡੀ ਪਹਿਲੀ ਪ੍ਰਾਇੋਰਟੀ ਹੈ, ਪਹਿਲੀ ਪਸੰਦ ਹੈ, ਰਹੂਗੀ।
ਜਿਸ ਤਰ੍ਹਾਂ ਫਰੀਦਕੋਟ ਤੇ ਅ, ਖਡੂਰ ਸਾਹਿਬ ਦੇ ਵਿੱਚ ਉਹ ਅੱਗੇ ਚੱਲ ਰਹੇ ਨੇ, ਕੀ ਕਹਿਣਾ ਚਾਹੋਗੇ ਆਜ਼ਾਦ ਉਮੀਦਵਾਰ?
ਹਜੇ।